ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਦਾ ਸਮਾਗਮ ਹੈ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਤਿੰਨ ਸੌ ਬਤਾਲੀਵੇਂ ਜਨਮ ਦਿਨ ਨੂੰ ਸਮਰਪਿਤ ਹੈ। ਇਹ ਜਿਹਦੀ ਸੰਗਤ ਸਾਡੀ ਹਰ ਸਾਲ ਸਮਾਨ ਸਾਲਾਨਾ ਇਹ ਸਮਾਗਮ ਹੁੰਦਾ ਹੈ। ਜਿੰਨੀ ਵੀ ਸੰਗਤ ਇਸ਼ਨਾਨ ਦੀ, ਅੰਮ੍ਰਿਤ ਵੇਲੇ ਸੇਵਾ ਕਰਦੀ ਹੈ, ਕੋਈ ਬਰਤਨਾਂ ਦੀ ਕਰਦਾ ਹੈ, ਕੋਈ ਤੌਲੀਏ ਦੀ ਸੇਵਾ ਕਰਦਾ ਹੈ, ਸਾਰੀ ਸੰਗਤ ਨੂੰ ਸਾਲ ਬਾਅਦ ਸਨਮਾਨਿਤ ਕੀਤਾ ਜਾਂਦਾ ਹੈ ਤੇ ਸ- ਸ- ਸੰਗਤ ਨੂੰ ਜੋੜਿਆ ਜਾਂਦਾ ਗੁਰੂ ਘਰ ਨਾਲ, ਤਾਂ ਕਿ ਜੋ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲ ਰਿਹਾ ਹੈ, ਉਸ ਤੋਂ ਬਚਿਆ ਜਾ ਸਕੇ ਤੇ ਗੁਰੂ ਘਰ ਨਾਲ ਲੱਗਣ। ਬੱਚਿਆਂ ਨੂੰ ਇਹੋ ਹੀ ਪ੍ਰੇਰਨਾ ਦਿੱਤੀ ਜਾਂਦੀ ਹੈ, ਇੱਥੇ ਆਓ, ਸ਼ਹੀਦਾਂ ਦੇ ਰਾਤ ਨੂੰ ਇੱਕ ਵਜੇ ਦੀ ਸੇਵਾ ਜਿਹੜੀ ਹੁੰਦੀ, ਉਹ 'ਚ ਤੁਸੀਂ ਆਪਣਾ ਆਣ ਕੇ ਸੇਵਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।